ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਆਪਾਂ ਪੱਚੀ ਛੱਬੀ ਵਹਿੜਾਂ ਦਿਖਾਵਾਂਗੇ, ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਛੀਨੀਵਾਲ ਕਲਾਂ ਡੇਅਰੀ ਫਾਰਮ ਦੇ ਇੱਥੋਂ ਕਵਰ ਕਰਦੇ ਪਏ ਆਪਾਂ। ਤੇਈ ਤਰੀਕ ਨੂੰ ਸ਼ਾਮ ਦੇ ਟਾਈਮ ਵੀਡੀਓ ਕਵਰ ਹੁੰਦੀ ਪਈ ਆ, ਬਾਕੀ ਡਿਟੇਲ ਵੀਰ ਤੋਂ ਪੁੱਛਦੇ ਆ। ਆਓਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਆਪਣਾ ਨਾਮ ਐਡਰੈਸ ਦੱਸੋ ਜੀ।
ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਹੈਗਾ ਜੀ, ਪਿੰਡ ਆਪਣਾ ਛੀਨੀਵਾਲ ਕਲਾਂ ਹੈਗਾ ਵੀਰੇ, ਵੱਡਾ ਛੀਨੀਵਾਲ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਨਾਲੇ ਵਾਲੀ ਸੜਕ ਤੇ ਆਪਣਾ ਫਾਰਮ ਹੈਗਾਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਇੱਕ ਜ਼ਰੂਰੀ ਗੱਲ ਸੁਣਨ ਵਾਲੀ ਆ, ਮੇਰਾ ਵੀਰੇ WhatsApp ਇਸੇ ਨੰਬਰ ਤੇ ਚੱਲਦਾਗਾ। ਜਦੋਂ ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਨਾ ਉਹ ਆਟੋਮੈਟਿਕ ਲਾਈ ਵੀ ਆ, ਉਹ ਵੀਰ ਨੂੰ ਆਪਦੇ ਆਪ ਚਲੀ ਜਾਊਗੀ। ਜਿਹੜੇ ਵਿਚਾਲੇ ਨੀਲੀਆਂ ਲਾਈਨਾਂ ਹੋਣਗੀਆਂ ਉਹ ਤੇ ਟੱਚ ਕਰ ਲਿਓ, ਅੱਧੇ ਮਿੰਟ ਬਾਅਦ ਖੁੱਲ ਜਾਂਦੇ ਵੀਰੇ, ਕਿਸੇ ਤੋਂ ਵੀ ਪੁੱਛਣ ਦੀ ਲੋੜ ਨਹੀਂ। ਅਣਜਾਣ ਤੋਂ ਅਣਜਾਣ ਬੰਦਾ ਵੀ ਸਾਡੀ ਲੋਕੇਸ਼ਨ ਖੋਲ ਲੈਂਦਾ, ਉਹ ਸਿੱਧੀ ਫਾਰਮ ਤੇ ਲੈ ਕੇ ਆਊਗੀ ਵੀਰੇ, ਕਿਸੇ ਤੋਂ ਵੀ ਪੁੱਛਣ ਦੀ ਲੋੜ ਨਹੀਂ ਪੈਣੀ ਜੀ।
ਅੱਜ ਆਪਾਂ ਤੇਈ ਤਰੀਕ ਨੂੰ ਸ਼ਾਮ ਦੇ ਟਾਈਮ ਵੀਡੀਓ ਕਵਰ ਕਰਦੇ ਪਏ।
ਹਾਂ ਵੀਰੇ, ਤੇਈ ਤਰੀਕ ਨੂੰ ਵੀਡੀਓ ਇਹ ਸ਼ਾਮ ਦੇ ਟਾਈਮ ਕਵਰ ਕਰਦੇ ਆ, ਪਰ ਵੀਡੀਓ ਆਪਾਂ ਚੌਵੀ ਤਰੀਕ ਨੂੰ ਕੱਲ ਨੂੰ ਸਵੇਰ ਚਾਲੂ ਕਰਾਂਗੇ। ਤੇ ਕੁਛ ਕੁ ਵੀਰਾਂ ਨੂੰ ਦਿੱਕਤ ਪੈ ਜਾਂਦੀ ਆ, ਫਿਰ ਐਤਵਾਰ ਦੀ ਦਿੱਕਤ ਪੈ ਜਾਂਦੀ ਆ। ਹੁਣ ਆਪਾਂ ਮੰਗਲਵਾਰ ਦਾ ਰੱਖਿਆ ਕਰਾਂਗੇ, ਕਿਉਂਕਿ ਸੋਮਵਾਰ ਨੂੰ ਕੱਲ ਨੂੰ ਵੀਰਾਂ ਦੇ ਪੈਸੇ ਪੂਸੇ ਕਢਾ ਲੈਣਗੇ ਜੀ। ਤੇ ਪੱਚੀ ਤਰੀਕ ਨੂੰ ਵੀਰੇ ਸਵੇਰ ਵੇਚਾਂਗੇ। ਵੀਹ ਗਾਈਆਂ ਆਪਾਂ ਕੈਮਰੇ ਦੇ ਸਾਹਮਣੇ ਕਰਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ। ਛੇ ਗਾਈਆਂ ਆਪਣੀਆਂ ਹੋਰ ਆਉਣ ਵਾਲੀਆਂ ਨੇ, ਉਹ ਕੱਲ ਨੂੰ ਮੰਗਾਵਾਂਗੇ।
ਠੀਕ ਹੈ,
ਤੇ ਚਾਰ ਹੀ ਆਉਣ ਵਾਲੀਆਂ, ਦੋ ਤਾਂ ਮਗਰ ਖੜੀਆਂ ਤਾਜ਼ੀਆਂ ਸੂਈਆਂ।
ਠੀਕ ਹੈ,
ਟੋਟਲ ਛੱਬੀ ਨਗ ਹੋਣਗੇ। ਪੱਚੀ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਚੌਵੀ, ਸਵੇਰੇ ਵੀਰੇ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ ਤੇ ਗਿਆਰਾਂ ਵਜੇ ਤੱਕ ਆਪਣੇ ਸੌਦੇ ਚੱਲਦੇ ਹੈਗੇ। ਛੱਬੀ ਨਗ ਹੋਣਗੇ, ਬੇਚਿੰਤ ਹੋ ਕੇ ਆਉਣ ਵੀਰਾਂ ਦਾ ਕੱਲ ਨੂੰ ਰੇਟ ਪਤਾ ਕਰ ਲੈਣ। ਸਾਡੇ ਫਾਰਮ ਤੇ ਆਉਣਗੇ ਵੀਰੇ, ਨਗ ਦੇ ਕੇ ਮੋੜਾਂਗੇ, ਖਾਲੀ ਮੋੜਨ ਵਾਲਾ ਸਿਸਟਮ ਨਹੀਂ ਹੁੰਦਾ ਜੀ।
ਠੀਕ ਹੈ। ਤੇ ਜਿਵੇਂ ਪਹਿਲੇ ਨੰਬਰ ਤੇ ਆਪਾਂ ਦੇਖੀ ਨੇ ਵੈੜ ਜਿਹੜੀ,
ਹਾਂ, ਇਧਰਲੇ ਪਾਸੇ ਵੀਰ ਜੀ ਆਪਾਂ ਅੱਜ ਸਟਾਰਟ ਕਰ ਲਓ।
ਠੀਕ ਹੈ,
ਤੇ ਸਾਡੇ ਕੋਲੇ ਜਿਹੜੇ ਵੀਰੇ ਇਹ ਛੱਬੀ ਨਗ ਨੇ, ਸਾਨੂੰ ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਹੈ,
ਤੇ ਟੋਟਲ ਸਾਰੇ ਯਾਨੀ ਗਿਆਰਾਂ ਕੁ ਨਗ ਵੀਰੇ ਤਾਜ਼ੇ ਸੂਏ ਨੇ ਤੇ ਪੰਦਰਾਂ ਮੈੜਾਂ ਸੂਣ ਵਾਲੀਆਂ ਨੇ ਦੋ ਚਾਰ ਦਿਨ ਦੇ ਵਿੱਚ, ਬਿਲਕੁਲ ਰੈਡੀ ਮਾਲ ਆ, ਕੱਚਾ ਮਾਲ ਕੋਈ ਨਹੀਂ ਹੈਗਾਗਾ। ਜਿਹੜਾ ਰੇਟ ਆ ਵੀਰੇ ਆਪਣਾ ਸ਼ੁਰੂ ਵਾਲਾ ਪੰਜਾਹ ਹਜ਼ਾਰ ਦਾ ਹੋਊਗਾ, ਐਂਡ ਵਾਲਾ ਅੱਸੀ ਹਜ਼ਾਰ ਦਾ ਹੋਊਗਾ। ਜਿਆਦੇ ਸੌਦੇ ਸੱਠ ਤੋਂ ਪਝੱਤਰ ਹਜ਼ਾਰ ਵਾਲੇ ਹੋਣਗੇ ਜੀ। ਸੱਠ ਤੋਂ ਪਝੱਤਰ ਦੇ ਵਿੱਚ ਜਿਆਦੇ ਮਾਲ ਮਿਲੂਗਾ। ਜਿਹੜੀ ਦੁੱਧ ਦੀ ਕਪੈਸਿਟੀ ਹੁੰਦੀ ਆਈਡੀਆ ਵੀਰੇ ਜਾਣੀ ਦੀ ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਚੌਵੀ ਪੱਚੀ ਕਿਲੋ ਤੱਕ ਵਗ ਜਾਂਦੀ ਆ। ਬਾਕੀ ਥੋੜੀ ਜਿਹੀ ਗਰਮੀ ਆ ਹੁਣ, ਦੁੱਧ ਜਾਣੀ ਦੀ ਮਹੀਨਾ ਡੂਢ ਮਹੀਨਾ ਗਾਂ ਜਾਣੀ ਦੋ ਚਾਰ ਕਿਲੋ ਘੱਟ ਹੀ ਦਿੰਦੀ ਆ। ਜਿਹੜੇ ਸਮਝਦਾਰ ਵੀਰਾਂ ਉਹਨਾਂ ਨੂੰ ਪਤਾ ਹੀ ਹੈਗਾ।
ਜਾਇਜ਼ ਗੱਲ, ਪੰਜਾਹ ਤੋਂ ਘੱਟ ਕੋਈ ਨਹੀਂ, ਅੱਸੀ ਤੋਂ ਵੱਧ ਕੋਈ ਨਹੀਂ,
ਹਾਂਜੀ ਵੀਰੇ, ਪੰਜਾਹ ਤੋਂ ਥੱਲੇ ਆਪਾਂ ਖਰੀਦਦੇ ਨਹੀਂ ਗੇ। ਸਾਡਾ ਕਦੇ ਵੀ ਅਸੀਂ ਕਿਸੇ ਵੀ ਕਿਸੇ ਵੀ ਵੀਰ ਨੂੰ ਇਹ ਨਹੀਂ ਕਹਿੰਦੇ ਨਾ ਅਸੀਂ ਆਪ ਖਰੀਦੀਏ। ਅਸੀਂ ਨੈਨੋ ਗੱਡੀ ਦੀ ਕਿਸੇ ਨੂੰ ਸਿਫਾਰਸ਼ ਨਹੀਂ ਪਾਉਂਦੇ, ਅਸੀਂ ਕਹਿੰਦੇ ਮਰਸੀਡੀ ਖਰੀਦੋ।
ਜਾਇਜ਼ ਗੱਲ।
ਮਰਸੀਡੀ ਦੇ ਵੀਰੇ ਕੇਰਾਂ ਪੈਸੇ ਲੱਗ ਜਾਣਗੇ, ਉਹ ਨਜ਼ਾਰੇ ਲਿਆਊ, ਨੈਨੋ ਦਾ ਕੋਈ ਫਾਇਦਾ ਨਹੀਂ।
ਪਹਿਲੇ ਨੰਬਰ ਜਿਹੜੀ ਆਪਾਂ ਬੱਚੀ ਦੇਖੀ ਨਾ ਜਰਸੀ,
ਵੀਰੇ ਜਰਸੀ ਹੈਗੀ, ਥੋੜਾ ਜਿਹਾ ਤੋਰ ਦੋ ਸਰਪੰਚ ਸਾਹਿਬ ਜੀ, ਥੋੜਾ ਸਾਹੀਵਾਲ ਦੇ ਵਿੱਚ ਕ੍ਰਾਸ ਪੈਂਦਾ ਵੀਰੇ। ਤੇ ਹਾਂ, ਦੋ ਭਾਂਤਾ ਮੇਲਾ, ਠੰਡੀ ਸੀਲ ਬੜੀ ਆ।
ਦੋ ਬਾਂ ਦਾ ਮੇਲ ਆ,
ਤੇ ਅੱਖਰ ਵੀਰੇ ਬੜੇ ਚੰਗੇ, ਥੱਲਿਓਂ ਖੁੱਲੂ ਬੜੀ ਬੱਸੀ ਇਹ।
ਜੈ ਗੱਲ ਆ।
ਤੇ ਇੱਕ ਹਫਤਾ ਲੈ ਜੂ ਵੀਰੇ ਕਰਮਾਂ ਵਾਲੀ। ਤੇ ਪਲੂਣ ਦਾ ਜਾਣੀ ਦੀ ਜਿਹੜੇ ਵੀਰ ਤੋਂ ਲਈ ਆ, ਮਹਾਜਨ ਵੀਰ ਤੋਂ ਲਈ ਆਪਾਂ, ਤੇ ਉਹ ਕਹਿੰਦਾ ਵੀ ਅਠਾਰਾਂ ਤੋਂ ਮੈਂ ਵੀਹ ਦੇ ਵਿੱਚ ਇਹਦਾ ਦੁੱਧ ਚੋਇਆਗਾ।
ਅੱਛਾ,
ਚਲੋ ਆਪਾਂ ਵੀਰੇ ਕੋਈ ਜਿਹੜਾ ਬੰਦਾ ਦੱਸ ਦਿੰਦਾ, ਆਪਾਂ ਚਲੋ ਆਪਾਂ ਚੋਇਆ ਤਾਂ ਹੁੰਦਾ ਨਹੀਂ, ਮੰਨ ਲੈਣਾ ਆਪਾਂ ਇੱਕ ਮੈਂ ਗੱਪ ਵੱਢੀ ਜਾਈਏ।
ਠੀਕ ਹੈ।
ਜਾਣੀ ਆਪਾਂ ਬਾਹਲਾ ਮੋਟਾ ਦਾ ਹਿਸਾਬ ਲਾਈਏ ਵੀਰੇ, ਅਠਾਰਾਂ ਕਿਲੋ ਇੱਕ ਯਾਰ ਇਹ ਪੋਲੇ ਹੱਥ ਨਾਲ ਦੇ ਜੂਗੀ ਹੈਗੀ ਆ।
ਅਠਾਰਾਂ ਵਾਲੀ ਹੈਗੀ ਆ।
ਤੇ ਚਾਹੇ ਜਦੋਂ ਵੀਰ ਨੇ ਲੈਣੀ ਹੁੰਦੀ ਆ ਵੀਰੇ, ਚਾਹੇ ਕਿਲੋ ਦੋ ਕਿਲੋ ਘੱਟ ਮੰਨ ਕੇ ਲੈ ਲਵੇ। ਬਾਕੀ ਦੇਖੋ ਦੁੱਧ ਵੀਰੇ, ਮੇਰਾ ਤਾਂ ਫਾਦਰ ਸਾਹਿਬ ਕਹਿੰਦੇ ਹੁੰਦੇ ਸੀਗੇ, ਜਿਹੜਾ ਦੁੱਧ ਹੁੰਦਾ ਗਊ ਦੀ ਤਾਂ ਜੜ ਥੱਲੇ ਹੁੰਦਾ, ਜਿਹੇ ਜਿਹਾ ਆਪਾਂ ਪਾ ਲਾਂਗੇ ਉਨਾ ਕੱਢ ਲਾਂਗੇ, ਗਊ ਤਾਂ ਜਿੰਨਾ ਇਹਨੂੰ ਪਾਈ ਚੱਲਾਂਗੇ ਉਨਾ ਕੱਢੀ ਚੱਲੋ।
ਜੈ ਗੱਲ। ਅੱਗੇ ਗੱਲ ਕਰਦੇ, ਦੋ ਨੰਬਰ ਜਰਸੀ ਆ ਗਈ।
ਦੋ ਨੰਬਰ ਵੀਰੇ ਪਿਓਰ ਜਰਸੀ, ਦੂਜਾ ਸੂਆ ਸੂੰਦੀ ਆ ਵੀਰੇ ਕਰਮਾਂ ਵਾਲੀ। ਜਿਹੜੀ ਇੱਕ ਨੰਬਰ ਸੀ ਇਹ ਹਫਤੇ ਦੀ ਕੱਚੀ ਆ, ਤੇ ਇਹ ਹਫਤੇ ਤੋਂ ਦਸ ਦਿਨ ਦੇ ਵਿੱਚ ਵੀਰੇ ਬੱਚਾ ਧਰੂਗੀ।
ਠੀਕ ਹੈ। ਹਾਂ,
ਬਾਕੀ ਜਿਹੜਾ ਮਾਲ ਆ ਸਾਰਾ ਪੰਜਾਬ ਵਾਲਾ, ਬਾਹਰਲਾ ਮਾਲ ਵੀਰ ਜੀ ਕੋਈ ਨਹੀਂ ਹੈਗਾਗਾ, ਇਹ ਪੰਜਾਬ ਜਰਸੀ ਹੈਗੀ ਆ। ਬਾਕੀ ਦੇਖੋ ਅੱਖਰ ਬਹੁਤ ਚੰਗੇ ਆ ਵੀਰੇ ਜਰਸੀ ਦੇ। ਤੇ ਮਾਲ ਵੀਰੇ ਭਾਅ ਸਿਰ ਮਾਲ ਮਿਲਿਆਗਾ ਤੇ ਭਾਅ ਸਿਰ ਦੇ ਦਿਆਂਗੇ।
ਕਦ
ਜਿਹੜੇ ਵੀਰ ਹੁਣ ਆਉਣਗੇ ਆਪਣੇ ਫਾਰਮ ਤੇ, ਕੁਛ ਖੱਟਣਗੇ ਦੋ ਲਾਟ। ਬਾਕੀ ਇੱਕ ਵੀਰੇ ਵੱਡੀ ਚੀਜ਼ ਹੋਰ ਦੱਸ ਦਾਂਗਾ ਪੰਜਾਬ ਸਰਕਾਰ ਦੀਆਂ, ਕਿਉਂਕਿ ਊਂ ਤਾਂ ਸਾਡੇ ਨੂੰ ਸਾਰੇ ਬੰਦੇ ਕਾਰੀਗਰ ਵੱਧ ਨੇ। ਪੰਜਾਬ ਸਰਕਾਰ ਨੇ ਡੇਢ ਮਹੀਨਾ ਮੰਡੀਆਂ ਬੰਦ ਰੱਖੀਆਂ ਸੀਗੀਆਂ।
ਜੈ ਗੱਲ,
ਇਹ ਮੰਡੀਆਂ ਵੀਰੇ ਨੇ ਅਠਾਰਾਂ ਤਰੀਕ ਤੋਂ ਚਾਲੂ ਕਰੀਆਂ ਨੇ ਤੇ ਬਾਹਰਲਾ ਗਾਹਕ ਜਾਣੀ ਦੀ ਹੁਣ ਆਉਣ ਲੱਗ ਗਿਆ। ਤੇ ਦਸ ਪੰਦਰਾਂ ਦਿਨ ਤੱਕ ਕੁਛ ਆਪਣੇ ਲੋਕ ਝੋਨਾ ਲਾਉਂਦੇ ਨੇ, ਜਿਹੜੇ ਵੀਰ ਨੇ ਬਹਿੜਾਂ ਲੈਣੀਆਂ ਦਸ ਪੰਦਰਾਂ ਦਿਨ ਤੱਕ ਆਪਣੇ ਲੈ ਲੈਣ, ਕਿਉਂ ਦਸ ਤੋਂ ਪੰਦਰਾਂ ਹਜ਼ਾਰ ਗਾਂ ਤੇਜ਼ ਹੋਊਗੀ। ਚਾਹੇ ਮੇਰੀ ਇੰਨੀ ਕੇ ਸਕਰੀਨਸ਼ਾਟ ਲੈ ਕੇ ਰੱਖ ਲੈਣ ਵੀ ਸੀਨੀ ਵਾਲਿਆਂ ਨੇ ਗੱਲ ਕਹੀ ਸੀ, ਕਿਉਂਕਿ ਡੇਢ ਮਹੀਨਾ ਵੀਰੇ ਬਾਹਰਲਾ ਗਾਹਕ ਵੀ ਬੰਦ ਰਿਹਾ ਤੇ ਹੁਣ ਆਪਣਾ ਆਮ ਲੋਕਲ ਗਾਹਕ ਵੀ ਬੰਦ ਹੈਗਾ।
ਕਿਉਂਕਿ ਬਾਹਰਲਾ ਗਾਹਕ ਆ ਜੇ ਫਰਕ ਪੈ ਜਾ।
ਤੇ ਡੇਢ ਮਹੀਨੇ ਜਾਣੀ ਫਿਰ ਡੇਢ ਮਹੀਨਾ ਜਿਹੜਾ ਬੰਦ ਰਿਹਾ ਉਹ ਵੀ ਗਾਹਕ ਵੀਰੇ ਇਕੱਠਾ ਹੀ ਡਿੱਗੂਗਾ।
ਜੈ ਗੱਲ ਆ।
ਹਾਂ, ਗਾਂ ਦਸ ਤੋਂ ਪੰਦਰਾਂ ਹਜ਼ਾਰ ਤੇਜ਼ ਹੋਣੀ ਆ।
ਅੱਗੇ ਤਿੰਨ ਨੰਬਰ ਦੇਖੀ ਜਾਂਦੇ ਆ।
ਵੀਰੇ ਸਾਹੀਵਾਲ ਦੇ ਵਿੱਚ ਆ, ਹੈ ਇਹ ਵੀ ਜਰਸੀ ਰੰਗ ਆ।
ਠੀਕ ਹੈ,
ਤੇ ਵੀਰੇ ਬੱਸੀ ਖਰੀ ਬਹੁਤ ਆ, ਖਰੀ ਬਹੁਤ ਆ, ਦੂਜਾ ਸੂਆ ਸੂੰਦੀ ਆ, ਇਹ ਵੀਹ ਤੋਂ ਪਲੱਸ ਕੱਢ ਜੂ ਵੀਰੇ।
ਠੀਕ ਹੈ। ਚਾਪੜ ਵਰਗੀ ਪਈ ਹੈ ਨਾ।
ਬਿਲਕੁਲ ਵੀਰੇ ਅੱਖਰ ਬਹੁਤ ਚੰਗੇ ਆ ਬੱਸੀ ਦੇ, ਸਮਾਨ ਸਮੂਨ ਚੰਗਾ ਚਾਰਿਆ ਬੱਸੀ ਨੂੰ।
ਠੀਕ ਹੈ।
ਬਾਕੀ ਵੀਰ ਜੀ ਅੱਖਰ ਦੱਸਦੇ ਆ, ਬਾਕੀ ਸਾਡੇ ਬੋਲਣ ਦੀ ਲੋੜ ਨਹੀਂ ਹੈਗੀਗੀ ਕਿ ਐਵੇਂ ਆਪਾਂ ਮੌਲੀ ਗਾਂ ਨੂੰ ਵੀਰੇ ਕਹੀ ਜਾਈਏ ਪਤਲੀ ਫੱਟੀ ਵਰਗੀ ਹੋਵੇ ਵੀ ਇੰਨਾ ਕੱਢ ਦੂ, ਉਹਨੇ ਵੀਰੇ ਕੀ ਦੁੱਧ ਦੇਣਾ ਹੁੰਦਾਗਾ।
ਭਾਰੀ ਪੂਰੀ ਫੁੱਲ ਆ ਹਨਾ।
ਠੀਕ ਆ ਨਾ, ਦੁੱਧ ਵੀਰੇ ਜਾਨ ਨੇ ਦੇਣਾ, ਅੱਖਰ ਨੇ ਦੁੱਧ ਦੇਣਾ, ਜਾਨਵਰ ਦੇ ਅੱਖਰ ਹੋਣਗੇ, ਲੇਵਾ ਹੋਊ, ਥਣ ਲੇਵਾ ਹੋਊਗਾ, ਉਹਨੇ ਦੁੱਧ ਦੇਣਾ ਹੈਗਾ ਵੀਰ ਜੀ।
ਠੀਕ ਹੈ। ਇਹ ਸੀਗੀ ਤੀਜੇ ਨੰਬਰ ਤੇ।
ਹੁਣ ਵੀਰੇ ਚੌਥੇ ਤੇ ਪਿਛਲੇ ਲਾੜ ਦੀ ਦੇਖੋ ਕੱਚੀ ਬੱਸੀ ਸੀ, ਇਹਨਾਂ ਦਾ ਤਾਂ ਹੀ ਕਹਿੰਦੇ ਨੇ ਵੀ ਕਰਮ ਵਾਲੇ ਦਾ ਕੁਝ ਨਹੀਂ ਪਤਾ ਲੱਗਦਾ ਵੀਰੇ, ਦੋ ਦੰਦ ਆ, ਪਲੂਣ ਆ।
ਠੀਕ ਹੈ, ਠੀਕ ਹੈ।
ਤੇ ਅੱਜ ਲੇਵੇ ਦਾ ਦੇਖੋ ਮਖਿਆਲ ਲਾਈ ਫਿਰਦੀ ਆ ਦੇਸੀ।
ਜਾਏਗਾ,
ਹਜੇ ਸਾਨੂੰ ਪਤਾ ਵੀ ਸਾਡੇ ਫਾਰਮ ਤੇ ਖੜੀ ਰਹੀ ਪ੍ਰਮਾਤਮਾ ਦੀ ਕਿਰਪਾ ਸਦਕਾ, ਇਹ ਹਜੇ ਚਾਰ ਪੰਜ ਦਿਨ ਵੀਰੇ ਬੜੀ ਆਰਾਮਦਾਰੀ ਨਾਲ ਕੱਢ ਜੂਗੀ।
ਚਾਰ ਪੰਜ ਦਿਨ ਲੈ ਜੂਗੀ ਇਹ।
ਬਿਲਕੁਲ ਵੀਰੇ ਸਾਡੇ ਫਾਰਮ ਤੇ ਸੂਪੀ ਵੀਰੇ ਅਠਾਰਾਂ ਤੋਂ ਵੀਹ ਕਿਲੋ ਚਵਾ ਦਿਆਂਗੇ, ਅੱਗੇ ਅਗਲੇ ਦੀ ਸੇਵਾ ਆ ਗਈ।
ਮੰਨ ਕੇ ਚੱਲੇ ਵੀਹ ਦੀ ਗਵਾਹੀ ਭਰਦਾ ਹਵਾਨਾ ਇਹਦਾ।
ਬਿਲਕੁਲ ਵੀਰੇ ਭਰਦਾ ਅਸੀਂ ਚਵਾ ਦਿਆਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ, ਅੱਗੇ ਵੀਰ ਦੀ ਸੇਵਾ ਆ ਗਈ।
ਠੀਕ ਆ। ਇਹ ਸੀਗੀ ਚੌਥੇ ਤੇ, ਅੱਗੇ ਹੈਗੀ ਪੰਜਵੇਂ ਤੇ।
ਪੰਜਵੇਂ ਤੇ ਤੇ ਬਾਕੀ ਵੀਰ ਜੀ ਦੇਖੋ, ਸਾਡੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਉਹ ਤੇ ਵੀਰੇ ਪੇਮੈਂਟ ਚੱਕ ਸਕਦੇ ਹੋ। ਗੂਗਲ ਪੇ ਵਗੈਰਾ ਸਾਰੇ ਤਰ੍ਹਾਂ ਦਾ ਹੈਗਾ। ਕੱਲਾ ਆਪਾਂ ਚੈੱਕ ਨਹੀਂ ਲੈਂਦੇ, ਕਿਸੇ ਵੀਰ ਨੇ ਚੈੱਕ ਨਾਲ ਪੇਮੈਂਟ ਦੇਣੀ ਆ, ਸਾਡੇ ਇੱਥੇ ਬੈਂਕਾਂ ਨੇੜੇ ਹੀ ਹੈਗੀਆਂ ਸਾਰੀਆਂ। ਆਪਾਂ ਉਹ ਚੈੱਕ ਲਵਾ ਕੇ ਯਾਨੀ ਘੰਟੇ 'ਚ ਪੇਮੈਂਟ ਆ ਜਾਂਦੀ ਆ, ਫਿਰ ਆਪਾਂ ਗੱਡੀ ਭੇਜ ਦੇਣੇ ਆ। ਬਾਕੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ। ਕੱਲੇ ਪੰਜਾਬ ਪੰਜਾਬ ਦਾ ਛੋਟੇ ਹਾਥੀ ਦਾ ਤੇਰਾਂ ਰੁਪਏ ਆ, ਅਦਰ ਸਟੇਟ ਦਾ ਜ਼ਿਆਦਾ ਹੁੰਦਾ ਗਾ।
ਅੱਗੇ ਆ ਗਏ ਜੀ ਪੰਜਵੇਂ ਨੰਬਰ ਤੇ।
ਪੰਜਵੇਂ ਨੰਬਰ ਤੇ ਡਲਾਈ ਆ ਵੀਰੇ ਬੈੜ। ਦੇਖੋ ਬੱਸੀ, ਪਰ ਹਜੇ ਵੀ ਹਫਤਾ ਨਹੀਂ ਸੂੰਦੀ ਗੀ। ਇਹਦਾ ਪਲੂਣ ਦਾ ਵੀਰੇ ਤੇਈ ਚੌਵੀ ਕਿਲੋ ਪਾਇਆ ਵਾ। ਮੈਂ ਇਹਦਾ ਤੇਈ ਚੌਵੀ ਕਹਿੰਦਾ, ਉਹਦਾ ਕੋਈ ਫਾਇਦਾ ਨਹੀਂ ਵੀਰੇ। ਤੇ ਇਹ ਬਾਕੀ ਬੈੜ ਆਪੇ ਦੱਸੂਗੀ, ਮੇਰੇ ਬੋਲਣ ਦੀ ਗੱਲ ਨਹੀਂ ਹੈਗੀ ਗੀ। ਐਵੇਂ ਆਪਾਂ ਫਾਲਤੂ ਬੋਲੀ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਜੀ।
ਕੱਦ ਕਾਠ ਥਣ ਗੁੱਲੇ ਵਾਲਾ ਜਮਾ ਹਨਾ,
ਬਿਲਕੁਲ ਵੀਰੇ ਗੋਲ ਵੈੜ ਹੈਗੀ, ਇਹਨੇ ਇਦਾਂ ਹੀ ਰਹਿਣਾਗਾ। ਅੱਖਰ ਬਹੁਤ ਚੰਗਿਆ। ਕਿਸੇ ਮੇਰੇ ਛੋਟੇ ਵੀਰਾਂ ਨੇ, ਮੇਰੀਆਂ ਭੈਣਾਂ ਨੇ ਧਾਰਾਂ ਚੋਣ ਨੂੰ ਸਿੱਖਣ ਨੂੰ ਲੈਣੀ ਆ ਵੈੜ, ਬੇਚਿੰਤ ਹੋ ਕੇ ਲੈ ਲੈਣ ਵੀਰੇ। ਠੰਡੀ ਸੀਲ ਨਿਕਲੂਗੀ, ਅਸਲ ਗਊ ਗਰੀਬ ਨਿਕਲੂਗੀ ਇਹ ਕਰਮਾਂ ਵਾਲੀ।
ਸਾਫ ਸੁਥਰੀ ਆ ਜਿੰਨੀ ਆ।
ਬਾਲੀ ਸਾਹਿਬ ਦੇਖੋ ਵੀਰੇ, ਕੱਲਾ ਕੱਲਾ ਥਣ। ਇਹ ਤਾਂ ਵੀਰੇ ਪਰੀਆਂ ਨੇ, ਇਹ ਤਾਂ ਜਿਹੜਾ ਵੀਰ ਸਾਂਭਣ ਲੱਗ ਗਿਆ ਵੀਰੇ, ਇਹ ਤਾਂ ਤਾਰ ਦਿੰਦੀਆਂ ਕਰਮਾਂ ਵਾਲੀਆਂ। ਇਹ ਤਾਂ ਪਰੀਆਂ ਨੇ, ਜਿਹੜਾ ਵੀਰ ਸਾਂਭ ਲੈ ਜਾਓ ਸਰਪੰਚ ਸਾਹਿਬ, ਇਹ ਤਾਂ ਤਾਰਦੇ ਨੇ ਵੀਰੇ। ਜੇ ਆਪਾਂ ਬੰਨ ਕੇ ਇਹਨਾਂ ਦਾ ਹਾਲ ਨਹੀਂ ਪੁੱਛਣਾ ਵੀਰੇ, ਫੇਰ ਕੋਈ ਫਾਇਦਾ ਨਹੀਂ ਲੈਣ ਦਾ। ਜੇ ਆਪਾਂ ਇਹਨਾਂ ਨੂੰ ਪਾਵਾਂਗੇ, ਕਹਿੰਦੇ ਸਾਨੂੰ ਪਾ ਤੇ ਅਸੀਂ ਤੈਨੂੰ ਵੀਰੇ ਰਜਾਵਾਂਗੀਆਂ।
ਜਾਇਜ਼ ਗੱਲ, ਜਾਇਜ਼ ਗੱਲ ਆ।
ਹਾਂ, ਇਹ ਚੀਜ਼ਾਂ ਤਾਰ ਦਿੰਦੀਆਂ, ਤਾਰੇ ਆ ਵੀਰੇ ਲੋਕਾਂ ਨੂੰ, ਕੱਲੇ ਸਾਨੂੰ ਨਹੀਂ, ਬਹੁਤ ਲੋਕਾਂ ਨੂੰ ਤਾਰਿਆ।
ਬਹੁਤ ਰਿਹਾ
ਜਿਹੜੇ ਬੰਦੇ ਨੂੰ ਕੋਈ ਵੀ ਕਿੱਤਾ ਕਰਨਾ, ਕੁਛ ਪੰਜਾਹ ਪਰਸੈਂਟ ਆਪਾਂ ਨੂੰ ਉਹਦੇ ਬਾਰੇ ਐਕਸਪੀਰੀਅੰਸ ਵੀ ਚਾਹੀਦਾ, ਫਿਰ ਉਹ ਚੀਜ਼ ਬਾਰੇ ਵੀਰੇ ਗਿਆਨ, ਫਿਰ ਧਿਆਨ। ਜੇ ਕੱਲਾ ਗਿਆਨ ਹੂ, ਧਿਆਨ ਨਹੀਂ ਦੇਊਗਾ, ਮੇਰੇ ਵਰਗਾ ਟੂਟੀ ਲਾ ਕੇ ਤੁਰਿਆ ਫਿਰੂ ਵੀਰੇ, ਉਹ ਵੀ ਫੇਲ ਆ।
ਹੈ ਗਿਆਨ ਧਿਆਨ ਕੁਝ ਕਰਮ ਨਾ ਜਾਣਾ,
ਗਿਆਨ ਵੀ ਫੇਲ ਆ, ਗਿਆਨ ਦੇ ਨਾਲ ਧਿਆਨ ਜ਼ਰੂਰੀ ਆ।
ਜਾਇਜ਼ ਗੱਲ।
ਹੁਣ ਸਾਡੇ ਮੇਰੇ ਕੰਮ ਵਾਲੇ ਬੰਦੇ ਰੱਖੇ ਵਿਚਾਰੇ ਪਰਦੇਸੀ, ਇਹਨਾਂ ਤੇ ਸਾਡਾ ਮਲੀਮ ਬੰਦਾ ਇੱਕ ਛੱਡਿਆ ਵਾ। ਉਹ ਬੰਦੇ ਨੂੰ ਕਿਹਾ ਵੀ ਕੰਮ ਤੂੰ ਡਾਲ ਨਹੀਂ ਕਰਨਾ, ਇਹਨਾਂ ਤੋਂ ਗੌਰ ਨਾਲ ਕੰਮ ਲੈਣਾ ਵੀਰੇ। ਆਪੀ ਉਹਨੇ ਕਿਹਾ ਖਿਆਲ ਰੱਖਣਾ। ਜੇ ਮੈਂ ਕਹਿ ਦੂੰਗਾ ਵੀ ਤੂੰ ਵੀ ਵਿੱਚ ਲੱਗਿਆ ਰਹਿ, ਫੇਰ ਧਿਆਨ ਨਹੀਂ ਰਹਿਣਾਗਾ।
ਤੋਰੋ ਇਹਨੂੰ ਛੇਵੇਂ ਨੰਬਰ।
ਹਾਂਜੀ ਤੋਰੋ ਜੀ। ਨਾਲ ਨਾਲ ਗੱਲਾਂ ਵੀ ਜ਼ਰੂਰੀ ਹੁੰਦੀਆਂ, ਕੁਛ ਵੀਰਾਂ ਨੂੰ ਸਿੱਖਣ ਨੂੰ ਵੀਰੇ ਮਿਲਦਾ ਹੈਗਾ, ਕਿਉਂਕਿ ਬੰਦਾ ਵੀਡੀਓ ਆਪਣੀ ਜਦੋਂ ਚਲਾਊਗਾ, ਦੇਖੂਗਾ, ਉਹਦੇ ਵਿੱਚੋਂ ਵੀਰੇ ਕੁਛ ਸਿੱਖਣ ਨੂੰ ਮਿਲੂਗਾ।
ਜਾਇਜ਼ ਗੱਲ। ਵੀਡੀਓ ਬੰਦੇ
ਅਸੀਂ ਵੀ ਇਦਾਂ ਹੀ ਸਿੱਖ ਸਿੱਖ ਵੀਰੇ ਇੱਥੇ ਤੱਕ ਪਹੁੰਚੇ ਹਾਂ।
ਵੀਡੀਓ ਬੰਦੇ ਪੌਜ਼ ਨਹੀਂ ਕਰਦੇ, ਸਾਰੀ ਦੇ ਦੇ ਆਪਣੀ।
ਬਿਲਕੁਲ ਵੀਰੇ, ਜੇ ਜੇ ਵੀਡੀਓ ਚਲਾ ਕੇ ਵਿਚਾਲਿਓਂ ਕੱਟਤੀ, ਉਹ ਵੀਡੀਓ ਪਾਉਣ ਦਾ ਕੀ ਫਾਇਦਾ ਜੀ?
ਜਾਇਜ਼ ਗੱਲ ਆ।
ਹਾਂਜੀ ਹਾਂਜੀ ਵੀਰੇ, ਇਹ ਦੂਜਾ ਸੂਆ ਸੂੰਦੀ ਆ, ਕਰਮਾਂ ਵਾਲੀ ਹਫਤਾ ਲਊਗੀ ਇਹ।
ਅੱਗੇ ਆ ਗਿਆ ਛੇਵਾਂ ਨੰਬਰ ਜੀ। ਠੀਕ ਹੈ,
ਤੇ ਬਾਕੀ ਵੀਰੇ ਦਿਨ ਗਿਣ ਕੇ ਨਹੀਂ ਪਾਏ ਹੁੰਦੇਗੇ, ਤੇ ਕੋਈ ਦੋ ਦਿਨ ਵੱਧ ਤੇ ਦੋ ਦਿਨ ਪਹਿਲੋਂ ਵੀ।
ਠੀਕ ਹੈ,
ਬਾਕੀ ਦੇਖੋ ਗੋਹਾ ਗਾਹਾ ਸਾਰੀਆਂ ਟਰਗੀਆਂ ਕਰਦੀਆਂ ਨੇ। ਬਾਕੀ ਵੀਰੇ ਆਪਾਂ ਬਰੀਕ ਹੱਡੀ ਦਾ ਮਾਲ ਲੈਂਦੇ ਆ ਸਾਰਾ, ਜਾਣੀ ਦੀ ਆਪਾਂ ਜਦੋਂ ਕਦੇ ਵਪਾਰ ਕਰਦੇ ਆ ਵੀਰੇ, ਬਹੁਤ ਸਮਾਂ ਪੁਰਾਣਾ, ਤੀਜੀ ਪੀੜ੍ਹੀ ਆਪਣੀ, ਅਸੀਂ ਬਹੁਤ ਸੋਚ ਸਮਝ ਕੇ ਮਾਲ ਲੈਣਾ ਹੁੰਦਾਗਾ ਵੀ ਜਿਹੜੇ ਗਾਹਕ ਨੂੰ ਮਾਲ ਦੇ ਦਈਏ ਵੀਰੇ, ਉਹ ਆਪਣੇ ਕੋਲ ਦੁਬਾਰਾ ਆ ਜੇ।
ਠੀਕ ਹੈ, ਜਾਇਜ਼ ਗੱਲ।
ਦੁਬਾਰਾ ਉਹ ਆਊਗਾ ਜਿਹੜੀ ਆਪਾਂ ਸਾਫ਼ ਮਾਲ ਦਿੱਤਾ ਹੋਊਗਾ।
ਅੱਗੇ ਆ ਗਿਆ ਸੱਤਵਾਂ ਨੰਬਰ ਜੀ।
ਲਿਆਓ ਜੀ, ਜਿਹੜੀ ਇਹ ਵੀ ਡੱਬੀ ਸੀ ਵੀਰੇ, ਇਹ ਵੀ ਵੀਹ ਤੋਂ ਬਾਹਰ ਵਾਲੀ ਆ।
ਠੀਕ ਹੈ, ਵੀਹ ਦੀ ਐਵਰੇਜ ਤੋਂ ਪਾਰ ਹੈਗਾ ਕੰਮ।
ਹਾਂਜੀ, ਭਾਰ ਇਹ ਵੀਰੇ ਪਲੂਣ ਬੱਚਾ ਹੈਗਾ, ਪਹਿਲਾ ਸੂਆ ਜੀ, ਦੰਦਾਂ ਚਾ ਵੀਰੇ, ਦੰਦਾਂ ਚਾ, ਸੂਣ ਨੂੰ ਪੰਜ ਛੇ ਦਿਨ ਲਾ ਜੂਗੀ।
ਦੰਦੋ ਦੰਦੋ।
ਹਾੜੀਆਂ ਲੇਵਾ ਦੇਖੋ ਵੀਰੇ, ਮਿਲਕ ਵੇਨ ਕਿੰਨੀ ਚੰਗੀ ਆ, ਬਿਲਕੁਲ ਬਰੀਕ ਦੀ ਅੰਗ ਆ ਤੇ ਜਾਣੀ ਜ਼ਿਆਦੇ ਪਿਓਰ ਨਹੀਂ ਹੈਗੀ ਇਹ, ਆਪਾਂ ਕੋਈ ਅੱਸੀ ਪਚਾਸੀ ਪਰਸੈਂਟ ਮੰਨ ਲਈਏ।
ਠੀਕ ਹੈ,
ਤੇ ਜਿੰਨਾ ਕਿ ਵੀਰੇ ਮੇਰੇ ਕੋਲ ਮਾਲ ਆ, ਦੋ ਤਿੰਨ ਕੁ ਬਹਿੜਾਂ ਹੈਗੀਆਂ ਨੇ ਜਿਹੜੀ ਜਾਣੀ ਗਰਮੀ ਵਾਲੀਆਂ, ਬਾਕੀ ਵੀਰੇ ਜਿਵੇਂ ਮਰਜ਼ੀ ਸਾਰੀਆਂ ਫਰਿੱਜਾਂ ਹੀ ਲਿਆਉਣੇ ਹੁੰਦੇ ਆਪਾਂ, ਸੀਜ਼ਨ ਦੇ ਹਿਸਾਬ ਨਾਲ ਚੱਲਣਾ ਹੁੰਦਾ ਹੈਗਾ।
ਜਾਇਜ਼ ਗੱਲ ਆ।
ਹਾਂਜੀ ਲਿਆਓ ਜੀ ਵੀਰ ਜੀ।
ਅੱਗੇ ਆ ਗਿਆ ਅੱਠਵਾਂ ਨੰਬਰ ਹਨਾ ਜੀ?
ਹਾਂਜੀ ਵੀਰੇ।
ਇਹ ਕਿਹੜਾ ਸੂਆ ਜੀ?
ਇਹ ਵੀਰੇ ਦੂਜਾ ਸੂਆ ਗਈ ਤੇ ਇਹਦਾ ਵੀ ਵੀਰੇ ਬੈਠ ਦਾ ਘੱਟੋ ਘੱਟ ਜਾਣੀ ਦੀ ਜਿਹੜੇ ਵੀਰ ਨੇ ਦੱਸਿਆ ਸੀ ਉਹਦਾ ਬਾਈ ਤੇ ਹੀ ਦੱਸਿਆ ਸੀ, ਪਰ ਮੈਂ ਵੀਹ ਕੁ ਦਾ ਆਈਡੀਆ ਮੰਨ ਕੇ ਲਈ ਆ ਵੀਰੇ। ਵੀਹ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਪਾ ਦੂ। ਦੇਖੋ ਲੇਵੇ ਤੇ ਬੇਂਸ ਬੂੰਸ ਵੀਰੇ ਪੋਲੀ ਪਈ ਹੈਗੀ, ਬਾਕੀ ਗੋਲ ਆ ਵੀਰੇ, ਇਹਦੇ ਅੱਖਰ ਨੇ ਦੁੱਧ ਦੇਣਾ ਹੈਗਾ ਕਰਮ ਵਾਲੀ ਦੇ।
ਰਾਜੀ ਸਮੀ ਬੜੀ ਵੀ ਹੈ ਹਨਾ?
ਬਿਲਕੁਲ ਵੀਰ ਜੀ, ਬਿਲਕੁਲ।
ਤੇ ਅੱਗੇ ਆ ਗਈ ਫਿਰ ਐਰ ਸ਼ਹਿਰ।
ਅਹ ਵੀਰੇ ਐਰ ਸਹਿਰ ਆਪਾਂ ਨੂੰ ਲਾਉਣੀ ਪੈਂਦੀ ਆ, ਜਾਂ ਤਾਂ ਗਰਲੈਂਡੋ ਜਾਂ ਐਰ ਸਹਿਰ।
ਠੀਕ ਹੈ।
ਤੇ ਇਹ ਬਸ ਸਪੈਸ਼ਲ ਅੱਜ ਜਾਰੀ ਦੋਸਤੀ ਲਈ ਆ, ਬੰਦਾ ਕਹਿੰਦਾ ਸੀ ਸਵਾ ਕੇ ਦੇਣੀ ਆ ਵੀ ਦੁੱਧ ਦਾ ਇਹਦਾ ਰਿਕਾਰਡ ਵਧੀਆ ਹੈਗਾ। ਆਪਣਾ ਬੰਦਾ ਮਿੱਤਰ ਸੀਗਾ, ਮਹਾ ਕੋਈ ਗੱਲ ਨਹੀਂ ਆਪੇ ਵੀਰ ਸਵਾਊ ਅੱਗੇ, ਜਿਹੜੇ ਘਰੇ ਜਾਣੀ ਆ ਵੀਰ ਬੌਲੀ ਖਾਊਗਾ ਹਨਾ, ਬਾਕੀ ਕਰਮਾਂ ਦੀ ਗੱਲ ਨਹੀਂ।
ਠੀਕ ਹੈ।
ਲਿਆਓ ਤੋਰੋ ਸਰਪੰਚ ਸਾਹਿਬ। ਵੀਰੇ ਸੂਆ ਦੂਜਾ ਸੂੰਦੀ ਆ, ਪਿਓਰ ਐਰ ਸਹਿਰ ਇੱਕ ਆਪਾਂ ਉਦਾਂ ਨੂੰ ਕਹਿੰਦੇ ਉਹ ਨਹੀਂ ਹੈਗੀ ਗੀ, ਬਰੀਕ ਹੱਡੀ ਦੀ ਆ ਵੀਰੇ।
ਤੇ ਕੱਦ ਕਾਠ ਬਹੁਤ ਚੰਗਾ। ਠੀਕ ਹੈ।
ਦੁੱਧ ਬਾਈ ਤੇਈ ਕਿਲੋ ਜਾਣੀ ਪੋਲੇ ਹੱਥ ਨਾਲ ਪਾ ਜੂਗੀ, ਆਪਾਂ ਐਵੇਂ ਬਾਹਲਾ ਕਹੀ ਜਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ ਵੀਰੇ।
ਠੀਕ ਹੈ, ਵੀਹ ਕਿਲੋ ਤੋਂ ਪਾਰ ਵਾਲੀ ਹੈਗੀ ਹੈ।
ਪਾਰ ਵਾਲੀ ਆ ਦੇਖੋ ਬਰੀਕ ਹੱਡੀ ਆ ਵੀਰੇ, ਬਾਕੀ ਜਦੋਂ ਬੰਦਾ ਕੋਲੇ ਖੜੂਗਾ ਬੈਠ ਬੋਲੂਗੀ, ਐਵੇਂ ਆਪਾਂ ਪੱਥਰ ਵੱਢੀ ਜਾਵਾਂਗੇ ਵੀਰੇ ਉਹ ਤਾਂ ਫਿਰ ਚੀਜ਼ ਸਾਹਮਣੇ ਆਏ ਤਾਂ ਕੋਈ ਫਾਇਦਾ ਨਹੀਂ ਹੁੰਦਾ ਹੈਗਾ।
ਜੈ ਗੱਲ ਆ।
ਹਾਂ
ਇਹ ਵੀ ਫਿਰ ਅੱਸੀ ਦੇ ਘਰਾਂ 'ਚ ਜੀ ਹੈਗੀ।
ਬਿਲਕੁਲ ਵੀਰੇ, ਉਹੀ ਰੇਟ ਆਪਣਾ। ਤਾਂ ਹੀ ਮੈਂ ਦੱਸਦਾ ਵੀਰੇ ਥੋੜਾ ਜਿਹਾ ਨਾ ਜੋ ਝੋਨੇ 'ਚ ਕੁਝ ਲੋਕ ਬੜੇ ਕੁਝ ਬਾਹਰ ਗਾਹਕ ਬੰਦ ਸੀਗਾ ਤੇ ਬੈਠ ਦਾ ਪੰਦਰਾਂ ਹਜ਼ਾਰ ਰੇਟ ਚੜੂਗਾ ਜਿੱਦੇ ਸਾਉਣ ਚੜ ਗਿਆ।
ਜੈ ਗੱਲ।
ਮੇਰੀ ਵੀਡੀਓ
ਅੱਗੇ ਆ ਗਿਆ ਜੀ ਅੰਦਰਲਾ ਮਾਲ।
ਆ ਵੀਰੇ ਸਾਈ ਵਾਲਾ ਸੁਬਾਹ ਤਾਜੀ ਸੂਈ ਆ, ਤਕਰੀਬਨ ਸੱਤ ਸਾਢੇ ਅੱਠ ਵਜੇ ਸੂਈ, ਸਾਡੇ ਕੋਲ ਵੀਡੀਓ ਹੈਗੀ ਆ, ਜੇਰ ਜੂਰ ਓਕੇ ਆ। ਗਿਆਰਾਂ ਵਜੇ ਵੀਰੇ ਜਾਣੀ ਦੀ ਆਪਾਂ ਖਾਲੀ ਕਰੇ। ਬੱਚਾ ਨੇ ਕੀ ਦਿੱਤਾ ਸਰਪੰਚ ਸਾਹਿਬ? ਬੱਚਾ ਗਾ ਬੱਚਾ ਵੀਰੇ, ਬੱਸਾ ਆ ਗਿਆ ਤੇ ਚੋਣ ਚਾਣ ਦੀ ਬਹੁਤ ਠੰਡੀ ਸੀਲ ਆ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ ਪੰਦਰਾਂ ਕਿਲੋ ਪਾਊਗੀ। ਹਾਂਜੀ ਆਹ ਬੱਚੀ ਮਾੜੀ ਤੋੜ ਦਿਓ ਸਰਪੰਚ ਸਾਹਿਬ।
ਪੰਦਰਾਂ ਤੋਂ ਮਰਦੀ ਨਹੀਂ।
ਵੀਰੇ ਤਾਜੀ ਸੂਈ ਆ, ਜਿਹੜਾ ਸੀਮਨ ਵੀਰ ਨੇ ਦੱਸਿਆ ਸੀਗਾ ਜਾਨੀ ਬੱਚਾ ਉੱਤੇ ਦਿੱਤਾ ਵੀਰੇ, ਬੱਸੀ ਦਿੱਤੀ ਹੈਗੀ। ਬੱਸੀ ਬਹੁਤ ਚੰਗੇ, ਜੇਰ ਹਜੇ ਦੀ ਪੈਣੀ ਬਾਕੀ ਆ।
ਜੇਰ ਬਾਕੀ ਹੈ ਬੱਚੀ ਦੇ।
ਪਹਿਲਾਂ ਵੀਰੇ ਹਜੇ ਅੱਧਾ ਘੰਟਾ ਹੀ ਹੋਇਆ ਸੂਈ ਨੂੰ।
ਆ ਖੜੀ ਹੋਣ ਲੱਗੀ ਆ ਬੱਚੇ।
ਹਾਂ ਗੁੜਗਾੜੀ ਪਾਇਆ ਵਾ, ਜੇਰ ਔੜ ਦਿੱਤੀ ਆ ਤੇ ਹਜੇ ਜਾਨੀ ਥੱਲੇ ਆਪਾਂ ਤੇ ਡਾਲ ਨਹੀਂ ਵੀਰੇ, ਧਾਰਾਂ ਧੂਰਾਂ ਮਾਰੀਆਂ ਤੇ ਲੇਵਾ ਦੇਖੋ ਇਹਦਾ, ਲੇਵਾ ਗਵਾਹੀ ਭਰੂਗੀ ਮੈਂ ਕੀ ਦੁੱਧ ਪਾਉਂਗੀ।
ਫਿੱਟ ਫੜ ਲਿਆ ਜਮਾ ਹਨਾ।
ਬਿਲਕੁਲ ਵੀਰੇ ਦੇਖੋ ਲਾਲੀਆਂ ਮਾਰਦਾ ਵੀਰੇ, ਵੀਹ ਕਿਲੋ ਦੁੱਧ ਬੱਸੀ ਬੜੇ ਆਰਾਮਦਾਰੀ ਨਾਲ ਕੱਢੂ, ਪਹਿਲਾ ਸੂਆ ਵੀਰੇ।
ਇਹਦਾ ਸੂਆ।
ਹਾਂ ਸਰਪੰਚ ਸਾਹਿਬ ਮੋੜ ਦਿਓ ਐ ਨੂੰ, ਬੱਸੀ ਥੋੜਾ ਸੂਆ ਮੰਨਿਆ ਵੀਰੇ ਤੇ ਬੱਸੀ ਥੋੜਾ ਲੇਵੇ ਤੇ ਮਾਰ ਦਿਓ। ਦੇਖੋ ਚਾਰ ਸਪੇਰ ਨੂੰ ਫੁੱਟ ਫੁੱਟ ਤੇ ਥਾਣਾ ਤੇ ਜਿਹੜਾ ਵੀਰ ਲੈ ਗਿਆ ਵੀਰੇ ਪੰਜ ਚਾਰ ਸੂਏ ਟੌਰ ਨਾਲ ਚੋਲੂਗਾ, ਜਾਣੀ ਦੀ ਇਹ ਨਹੀਂ ਹੈਗਾ ਵੀ ਐਵੇਂ ਆਪਾਂ ਮੌਲੀ ਗਾਂ ਲੈ ਬੰਨ ਲਈਏ ਘਰੇ ਲਿਜਾ ਕੇ ਉਹਦਾ ਕੀ ਫਾਇਦਾ ਵੀਰੇ, ਤੇ ਇਹੋ ਜਿਹਾ ਨਾਗ ਘਰੇ ਖੜਾ ਦੱਸੂਗਾ ਵੀ ਹੈਗਾ।
ਤੇ ਮਾਲ ਫਿਰ ਸਾਰਾ ਬਲੱਡ 'ਚ ਹੀ ਲੈਣਾ ਆਪਾਂ।
ਬਿਲਕੁਲ ਵੀਰੇ ਆਪਾਂ ਦੇਖੋ ਜਿੰਨਾ ਕੁ ਆਪਾਂ ਨੂੰ ਮਾਲ ਦਾ ਪਤਾ ਵੀ ਇਹਦੇ ਕਿਹੜਾ ਸੀਮਨ ਲੱਗਿਆ ਗਿਆ ਉਹ ਬਾਇਓਡਾਟਾ ਆਪਾਂ ਦੇ ਦੇਣੇ ਆ, ਉਦਾਂ ਆਪਾਂ ਬੋਲਦੇ ਨਹੀਂ ਹੈਗੇ ਵੀਰੇ। ਬਾਕੀ ਮਾਲ ਸੀਜ਼ਨ ਦੇ ਹਿਸਾਬ ਨਾਲ ਲੈਣਾ ਪੈਂਦਾਗਾ। ਤੁਸੀਂ ਦਿਨ ਪੰਦਰਾਂ ਰੁਕੋ ਵੀਰੇ, ਇਹੀ ਲਾਟ ਪ੍ਰਮਾਤਮਾ ਦੀ ਕਿਰਪਾ ਸਦਕਾ ਚਾਲੀ ਗਾਈਆਂ ਤੇ ਆਪਣੇ ਜਾਣਗੇ।
ਠੀਕ ਹੈ।
ਅਸੀਂ ਮਾਲ ਓਨਾ ਲੈਣਾ ਹੁੰਦਾ ਜਿੰਨਾ ਸਾਡਾ ਸੇਲ ਹੋ ਜੇ।
ਅੱਗੇ ਆ ਗਿਆ ਤਿੰਨ ਨੰਬਰ ਅੰਦਰੋਂ।
ਤਿੰਨ ਨੰਬਰ ਵੀਰੇ ਬਸ ਦੋ ਚਾਰ ਦਿਨ ਲਊ ਸੂਣ ਨੂੰ ਕਰਮ ਵਾਲੀ, ਤੋੜ ਦਿਓ ਜੀ।
ਦੋ ਚਾਰ ਦਿਨ ਲਊਗੀ। ਤੇ ਬੱਸੀ ਵੀਰੇ ਦੂਜਾ ਸੂਆ, ਮੂੰਹੋਂ ਚਾਰ ਦੰਦ ਆ, ਸੂਆ ਦੂਜਾ, ਜਿਹੜਾ ਬੰਦਾ ਮਰਜ਼ੀ ਸਕਰੀਨਸ਼ਾਟ ਲੈ ਲੈ। ਦੇਖੋ ਵੀਰੇ ਲੇਵੇ ਤੇ ਮਾਰੋ, ਦੇਖੋ ਲੇਵਾ ਕਿਆ ਬਾਤ ਆ ਵੀਰੇ।
ਪੂਰਾ ਫਿੱਟ ਫੜ ਘੋੜੀ ਵਰਗੀ ਬੱਚੀ ਹੈ ਨਾ।
ਥੋੜੀ ਜਿਹੀ ਖੁੱਲੀ ਆਈ ਆ, ਫਾਰਮ ਚੋਂ ਆਈ ਆ, ਨਾਲ ਦੇ ਪਿੰਡੋਂ ਲਈ ਆ, ਖੁੱਲੀ ਆਈ ਆ, ਥੋੜਾ ਰੱਸੇ ਦਾ ਕਰਦੀ ਆ।
ਠੀਕ ਹੈ।
ਲੈ ਜਾਓ ਜੀ।
ਕੱਦ ਵੱਡ ਜਿੰਦ ਜਾਨ ਬਹੁਤ ਜ਼ਿਆਦੇ ਆ,
ਬਿਲਕੁਲ ਵੀਰੇ, ਲੇਵਾ ਦੇਖੋ ਤਾਹਾਂ ਤੋਂ ਗੋਲ ਪਿਆਗਾ, ਕਿਉਂਕਿ ਇਹੋ ਜਿਹੇ ਲੇਵੇ ਵਾਲੀ ਵੀਰੇ ਬੈਠ ਦੁੱਧ ਕੱਢ ਜਾਂਦੀ ਆ।
ਲੱਤ ਮੁੜਦੀ ਨਹੀਂ ਨਾ, ਜਦੋਂ ਤਿਆਰ ਹੋ ਗਈ ਮੁੜਨੀ।
ਨਹੀਂ ਮੁੜਦੀ ਵੀਰੇ, ਤਿਆਰ ਹੋ ਗਈ ਬੱਸ ਜਾਣੀ ਨਹੀਂ
ਅੱਗੇ ਜਿਹੜੇ ਨਾਲ ਖੜੀ ਆ ਬੱਚੀ ਜੀ,
ਇਹ ਬਸ ਤੋਰਦੇ। ਬਾਕੀ ਵੀਰੇ ਦੇਖੋ ਜਿਹੜਾ ਮਾਲ ਆਪਣਾ ਸਾਫ ਸੁਥਰਾ ਖਰੀਦਿਆ ਹੋਊਗਾ ਵੀਰੇ, ਲੋਕ ਕਹਿੰਦਾ ਸੀਨੇ ਵਾਲੀਆਂ ਇੰਨੀਆਂ ਵੇਚ ਗਿਆ ਵੀਰੇ, ਜਿਹੜੀ ਆਪਣੀ ਕੁਆਲਿਟੀ ਵਿਕਣੀ ਹੈ ਤੇ ਰੇਟ। ਸਿਆਣਿਆਂ ਦੀ ਕਹਾਵਤ ਆ, ਭਾਅ ਸਿਰ ਵੀਰ ਜੀ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਆਪਣਾ ਮਾਲ ਸਾਫ ਲਿਆ ਹੋਊਗਾ, ਭਾਅ ਸਿਰ ਲਿਆ ਹੋਊ ਵੀਰੇ, ਉਹ ਚੀਜ਼ ਨੇ ਵਿਕਣਾ ਹੀ ਵਿਕਣਾਗਾ। ਹੁਣ ਆਪਾਂ ਮਾਲ ਤੋੜਦੇ ਨਹੀਂ ਵੀਰੇ। ਦੋ ਦੰਦ ਬੱਚਾ, ਦੋ ਦੰਦ ਬੱਚਾ, ਕੱਲ ਸਾਮੀ ਸੂਪੀ ਆ, ਤਕਰੀਬਨ ਮੇਰੇ ਹਿਸਾਬ ਨਾਲ ਵੀਰੇ ਸਤਾਰਾਂ ਅਠਾਰਾਂ ਕਿਲੋ ਬੌਲੀ ਹੋਊਗੀ।
ਦੋ ਦੰਦ ਸਟਾਰਟਿੰਗ ਹੈ ਥੱਲੇ।
ਹਾਂਜੀ, ਸਟਾਰਟਿੰਗ। ਇਹ ਬੈੜ ਵੀਰੇ ਤੀਜਾ ਸੂਆ ਸੂੰਦੀ ਆ, ਇਹ ਪਿਛਲੇ ਲਾਟ ਵਾਲੀ, ਬਾਕੀ ਥੋੜੀ ਕੱਚੀ ਸੀਗੀ।
ਅੱਗੇ ਬੈਠ। ਜਾਇਜ਼ ਗੱਲ ਆ, ਜੇ ਕਿਤੇ ਦੂਜਾ ਕਹਿੰਦਾ ਮੈਂ ਗੱਪੀ ਕਹਿਣਾ ਸੀ।
ਨਹੀਂ ਵੀਰੇ, ਤੀਜਾ ਆਪਾਂ ਫਾਲਤੂ ਕਹਿਣਾ ਹੀ ਨਹੀਂਗਾ, ਜਿੰਨੀ ਗੱਲ ਆਪਾਂ ਨੂੰ ਪਤਾਗਾ ਵੀ ਐਵੇਂ ਆਪਾਂ ਗੱਪ ਮਾਰੇ ਤਾਂ ਵੀਰੇ ਉਹ ਵੀ ਮੂੰਹ ਦੱਸੂਗੀ ਬੈੜ, ਇੰਨਾ ਆਪਾਂ ਗਾਹਕ ਦੇ ਅੱਖ ਤੇ ਥੋੜੀ ਪੱਟੀ ਬੰਨਾਂਗੇ।
ਜਾਇਜ਼ ਗੱਲ ਆ ਹਨਾ। ਨਹੀਂ ਅਗਲਾ ਕਹਿੰਦਾ ਹਰ ਇੱਕ ਨੂੰ ਦੂਜੇ ਹੀ ਕਹੀ ਜਾਂਦੇ ਆ।
ਨਹੀਂ ਉਹ ਵੀਰੇ ਫਾਇਦਾ ਨਹੀਂਗਾ। ਦੇਖੋ ਜੇ ਕੋਈ ਸੀਨੀਆਂ ਦੇ ਵਿੱਚ ਵੀਰੇ ਮੈਂ ਨਹੀਂ ਮੂੰਹੋਂ ਕਹਿੰਦਾ, ਸਾਡੀਆਂ ਵੀਰੇ ਮੋੜਾਂ ਤੇ ਬਹਿ ਕੇ ਜਿਹੜੇ ਸਾਰੇ ਪਿੰਡਾਂ ਦੇ ਲੋਕ ਗਵਾਹੀਆਂ ਭਰਦੇ ਆ ਵੀ ਬੈੜ ਲੈਣੀ ਆ ਉੱਥੋਂ ਲੈ ਲਓ, ਉਹ ਕਿਸੇ ਗੱਲ ਤੇ ਭਰਦੇ ਆ ਵੀਰ ਜੀ।
ਜਾਇਜ਼ ਗੱਲ ਆ।
ਹਾਂਜੀ, ਪਰ ਬੈੜ ਦੁੱਧ ਵੀਹ ਤੋਂ ਬਾਹਰ ਦੇ ਜੂ ਇਹ। ਤੇ ਕਾਲੀ ਬੱਸੀ ਵੀ ਵੀਰੇ ਤਾਜੀ ਸੂਈ ਆ, ਪਲੂਣ ਆ ਚਾਰ ਦੰਦ ਆ ਤੇ ਤਿੰਨ ਦਿਨ ਦੀ ਸੂਈ ਆ ਵੀਰੇ, ਦੁੱਧ ਬਹੁਤ ਸੋਹਣਾ ਹੋਵੇ ਥੱਲੇ।
ਠੀਕ ਹੈ,
ਠੀਕ ਆ ਜੀ। ਆਹ ਬੈੜ ਵੀ ਵੀਰੇ ਆਪਣੀ ਤਾਜੀ ਸੂਈ ਆ, ਇਹ ਥੱਲੇ ਦੁੱਧ ਸੋਹਣਾ ਹੈਗਾ ਵੀਰੇ।
ਠੀਕ ਹੈ।
ਹਾਂ, ਜਾਣੀ ਕਿ ਤਕਰੀਬਨ ਵੀਹ ਵੀਹ ਦੇ ਘਰਾਂ ਵਾਲੀਆਂ ਸਾਰੀਆਂ ਹੈਗੀਆਂ। ਆ ਵੀ ਤਾਜੀ ਸੂਈ ਆ ਜੀ, ਉਹ ਬੱਸੀ ਵੀ ਕੱਲ ਸਾਮੀ ਸੂਈ ਆ, ਉਹ ਥੱਲੇ ਵੀਰੇ ਬਾਰਾਂ ਤੇਰਾਂ ਹੀ ਹੈਗਾ।
ਪਲੂਣ ਹੋਣੀ ਉਹ ਤਾਂ।
ਹਾਂ, ਦੋ ਬੈੜਾਂ ਵੀਰੇ ਹੋਰ ਸੁਬਹ ਨੇ ਸੂਈਆਂ, ਨਵਾਈਆਂ ਨਹੀਂ ਸੀਗੀਆਂ, ਫਿਰ ਉਹ ਇੱਧਰ ਲਾਈਆਂ ਨਹੀਂ।
ਠੀਕ ਹੈ।
ਤੇ ਜੇ ਟੋਟਲ ਛੇ ਨਾਗ ਇਦੋਂ ਬਿਨਾਂ ਹੋਰ ਹੋਣਗੇ, ਛੱਬੀ ਨਾਗ ਆ। ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਇਹ ਨਾ ਕਹਿੰਦੇ ਸਾਡਾ ਗੇੜਾ ਪੈ ਗਿਆ ਵੀਰੇ ਮੈਂ ਫਾਰਮ ਤੇ ਨਹੀਂ ਮਿਲਣਾ। ਕੱਲ ਨੂੰ ਮੈਂ ਬੋਰ ਦਾ ਮਾਲ ਲੈਣ ਜਾਣਾ, ਪ੍ਰਮਾਤਮਾ ਦੀ ਕਿਰਪਾ ਸਦਕਾ ਇਹਦਾ ਮਾਲ ਲੈਣ ਜਾਣਾ ਕੱਲ ਨੂੰ ਮੈਂ ਵੀਰੇ, ਫਾਰਮ ਤੇ ਜਮਾ ਨਹੀਂ ਮਿਲਣਾ।
ਬੋਰ ਕਰੀ ਜਾਂਦੇ ਆ।
ਪਰਸੋਂ ਸੁਬਾਹ ਆ ਜਿਓ, ਬੇਚਿੰਤ ਹੋ ਕੇ ਆਇਓ ਵੀਰੇ, ਗਾਹਕ ਦੀ ਉਡੀਕ ਕਰਾਂਗੇ। ਜਿਹੜਾ ਸਾਡੇ ਫਾਰਮ ਤੇ ਆਊਗਾ ਉਹਦਾ ਮੋਸਟ welcome ਹੋਊਗਾ ਸਾਡਾ ਵੀਰੇ ਦਿਲ ਦੀਆਂ ਗਹਿਰਾਈਆਂ ਵਿੱਚੋਂ।
ਜਾਇਜ਼ ਗੱਲ ਆ,
ਪੱਚੀ ਤਰੀਕ ਨੂੰ ਸਵੇਰ ਸੱਤ ਵਜੇ ਸੌਦੇ ਚਾਲੂ ਕਰਾਂਗੇ। ਕੱਲ ਨੂੰ ਸ਼ਾਮੀ ਪੱਠੇ ਵੱਢ ਲਿਓ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਪੱਚੀ ਤਰੀਕ ਨੂੰ ਸ਼ਾਮੀ ਦਹੀਂ ਨੂੰ ਜਾ ਕੇ ਲੱਗਦਾ ਕਰ ਦਿਆਂਗੇ।
ਜਾਇਜ਼ ਗੱਲ ਆ। ਸੋ ਵੀਡੀਓ ਦੇਖਣ ਲਈ ਸਭ ਦਾ।
ਹਾਂਜੀ।